ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਉਹਨਾਂ ਆਜ਼ਾਦੀ ਪਰਵਾਨਿਆਂ ਨੂੰ ਸਲਾਮ ਕਰਦਾ, ਸਾਡੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਲਾਮ ਕਰਦਾ, ਜਿਨ੍ਹਾਂ ਨੇ ਸਾਨੂੰ ਬਰਾਬਰੀ ਦਾ ਹੱਕ ਦਿੱਤਾ, ਵੋਟ ਟੂ ਰਾਈਟ ਦਿੱਤਾ, ਜਿਹਦੀ ਬਦੌਲਤ ਜਿਹੜੀਆਂ ਅੱਜ ਸਰਕਾਰਾਂ ਬਣ ਕੇ ਜਿਹੜੀਆਂ ਆਪਣਾ ਪ੍ਰਾਂਤ, ਆਪਣਾ ਭਾਰਤ ਚਲਾਉਂਦੀਆਂ ਨੇ।
ਕਿੰਨੇ ਫੁੱਟ ਦਾ ਸਰ ਝੰਡਾ?
ਇਹ 100 ਫੁੱਟ ਉੱਚਾ ਝੰਡਾ ਜੀ, ਤੇ ਇਹਦੇ ਉੱਪਰ ਜਿਹੜੀ ਹੈ ਰਿਵੋਲਵਿੰਗ ਲਾਈਟ ਵੀ ਲੱਗੀ ਹੋਈ ਹੈ। ਇਹ ਲੋਕਾਂ ਨੂੰ ਜਿੱਥੇ ਏਰੀਆ ਦੀ ਖੂਬਸੂਰਤੀ ਵਿੱਚ ਵਾਧਾ ਕਰੂ, ਉੱਥੇ ਇਹਨਾਂ ਲੋਕਾਂ ਨੂੰ ਇੱਕ ਬਹੁਤ ਵੱਡਾ ਲੈਂਡਮਾਰਕ ਮਿਲਿਆ। ਲੈਂਡਮਾਰਕ ਵੀ ਉਸ ਦਿਨ ਮਿਲਿਆ ਜਿਸ ਦਿਨ ਸਾਡੇ ਸੰਵਿਧਾਨ ਦੀ ਜਿਹੜਾ ਲਾਗੂ ਹੋਇਆ ਸੀ ਤੇ ਬਹੁਤ ਵੱਡਾ ਅੱਜ ਹੋਰ ਵੀ ਦਿਨ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਨੇ, ਜਿਹੜੇ ਸ਼ਹੀਦਾਂ ਦੇ ਸਰਤਾਜ ਵਜੋਂ ਜਾਣੇ ਜਾਂਦੇ ਨੇ, ਉਹਨਾਂ ਦਾ ਅੱਜ ਜਨਮ ਦਿਨ ਹੈ। ਇਸ ਦਿਵਸ ਤੇ ਅੱਜ ਜਿਹੜਾ ਇਹ ਝੰਡਾ ਲਾ ਕੇ ਮੈਂ ਵੀ ਆਪਣੇ ਆਪ ਨੂੰ ਭਾਗਾਂ ਵਾਲਾ ਮਹਿਸੂਸ ਕਰਦਾ ਹਾਂ।
ਮੁਬਾਰਕਾਂ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਸਾਡੇ ਲਈ ਐਮਐਲਏ ਸਾਹਿਬ ਨੇ ਅੱਜ ਬਹੁਤ ਵੱਡਾ ਕੰਮ ਕੀਤਾ, ਜਿਹੜਾ ਇਹ ਫਲੈਗ ਸਾਡੇ 100 ਫੁੱਟ ਉੱਚਾ ਜਿਹੜਾ ਸਾਡੀ ਮਾਰਕੀਟ 'ਚ ਲਾਇਆ ਗਿਆ, ਬਹੁਤ ਵੱਡਾ ਲੈਂਡਮਾਰਕ ਸਾਨੂੰ ਮਿਲਿਆ ਔਰ ਸਾਡੀ ਮਾਰਕੀਟ ਦੀ ਇੱਕ ਤਰ੍ਹਾਂ ਕਹਿ ਲਓ ਵੀ ਇੱਕ ਪ੍ਰਮੋਸ਼ਨ ਹੋ ਗਈ ਹੈ, ਐਡ ਪ੍ਰਮੋਸ਼ਨ ਹੋ ਗਈ ਆ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਇਹ ਲੁਧਿਆਣੇ ਦੇ ਵਿੱਚ ਮੈਨੂੰ ਲੱਗਦਾ ਦੂਜਾ ਹੀ ਆ, ਹੋਰ ਹਲੇ ਕਿਤੇ ਵੀ ਨਹੀਂ ਲੱਗਿਆ ਹੋਇਆ। ਸੋ ਅਸੀਂ ਤਾਂ ਦਿਲੋਂ ਇਹਨਾਂ ਦਾ thanks ਕਰਦੇ ਹਾਂ ਜੀ, ਧੰਨਵਾਦ ਕਰਦੇ ਹਾਂ।
ਸਾਂਭ ਸੰਭਾਲ ਲਈ ਸਰ ਕਿੱਦਾਂ ਡਿਊਟੀ?
ਸਾਂਭ ਸੰਭਾਲ ਲਈ ਜੀ ਅਸੀਂ ਵੀ ਹੈਗੇ ਆ ਇੱਥੇ, ਅਸੀਂ ਵੀ ਖੁਦ ਕਰਾਂਗੇ, ਕਿਉਂਕਿ ਜਿਹੜਾ ਤਿਰੰਗਾ ਵਾ ਇਹ ਸਾਰਿਆਂ ਦਾ ਸਾਂਝਾ ਵਾ, ਤਾਂ ਅਸੀਂ ਸਾਰੇ ਇਹਨੂੰ ਸਲੂਟ ਕਰਦੇ ਹਾਂ, ਅਸੀਂ ਵੀ ਕਰਾਂਗੇ। ਬਾਕੀ ਸਿੱਧੂ ਸਾਹਿਬ ਨੇ ਗਵਰਨਮੈਂਟ ਵੱਲੋਂ, ਕਾਰਪੋਰੇਸ਼ਨ ਵੱਲੋਂ ਬੰਦੇ ਵੀ ਲਾਏ ਆ ਇੱਥੇ, ਸੋ ਸਾਰੇ ਰਲ ਕੇ ਕਰਾਂਗੇ ਜੀ ਜ਼ਰੂਰ।
ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਉਹਨਾਂ ਆਜ਼ਾਦੀ ਪਰਵਾਨਿਆਂ ਨੂੰ ਸਲਾਮ ਕਰਦਾ, ਸਾਡੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਲਾਮ ਕਰਦਾ, ਜਿਨ੍ਹਾਂ ਨੇ ਸਾਨੂੰ ਬਰਾਬਰੀ ਦਾ ਹੱਕ ਦਿੱਤਾ, ਵੋਟ ਟੂ ਰਾਈਟ ਦਿੱਤਾ, ਜਿਹਦੀ ਬਦੌਲਤ ਜਿਹੜੀਆਂ ਅੱਜ ਸਰਕਾਰਾਂ ਬਣ ਕੇ ਜਿਹੜੀਆਂ ਆਪਣਾ ਪ੍ਰਾਂਤ, ਆਪਣਾ ਭਾਰਤ ਚਲਾਉਂਦੀਆਂ ਨੇ।
ਕਿੰਨੇ ਫੁੱਟ ਦਾ ਸਰ ਝੰਡਾ?
ਇਹ 100 ਫੁੱਟ ਉੱਚਾ ਝੰਡਾ ਜੀ, ਤੇ ਇਹਦੇ ਉੱਪਰ ਜਿਹੜੀ ਹੈ ਰਿਵੋਲਵਿੰਗ ਲਾਈਟ ਵੀ ਲੱਗੀ ਹੋਈ ਹੈ। ਇਹ ਲੋਕਾਂ ਨੂੰ ਜਿੱਥੇ ਏਰੀਆ ਦੀ ਖੂਬਸੂਰਤੀ ਵਿੱਚ ਵਾਧਾ ਕਰੂ, ਉੱਥੇ ਇਹਨਾਂ ਲੋਕਾਂ ਨੂੰ ਇੱਕ ਬਹੁਤ ਵੱਡਾ ਲੈਂਡਮਾਰਕ ਮਿਲਿਆ। ਲੈਂਡਮਾਰਕ ਵੀ ਉਸ ਦਿਨ ਮਿਲਿਆ ਜਿਸ ਦਿਨ ਸਾਡੇ ਸੰਵਿਧਾਨ ਦੀ ਜਿਹੜਾ ਲਾਗੂ ਹੋਇਆ ਸੀ ਤੇ ਬਹੁਤ ਵੱਡਾ ਅੱਜ ਹੋਰ ਵੀ ਦਿਨ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਨੇ, ਜਿਹੜੇ ਸ਼ਹੀਦਾਂ ਦੇ ਸਰਤਾਜ ਵਜੋਂ ਜਾਣੇ ਜਾਂਦੇ ਨੇ, ਉਹਨਾਂ ਦਾ ਅੱਜ ਜਨਮ ਦਿਨ ਹੈ। ਇਸ ਦਿਵਸ ਤੇ ਅੱਜ ਜਿਹੜਾ ਇਹ ਝੰਡਾ ਲਾ ਕੇ ਮੈਂ ਵੀ ਆਪਣੇ ਆਪ ਨੂੰ ਭਾਗਾਂ ਵਾਲਾ ਮਹਿਸੂਸ ਕਰਦਾ ਹਾਂ।
ਮੁਬਾਰਕਾਂ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਸਾਡੇ ਲਈ ਐਮਐਲਏ ਸਾਹਿਬ ਨੇ ਅੱਜ ਬਹੁਤ ਵੱਡਾ ਕੰਮ ਕੀਤਾ, ਜਿਹੜਾ ਇਹ ਫਲੈਗ ਸਾਡੇ 100 ਫੁੱਟ ਉੱਚਾ ਜਿਹੜਾ ਸਾਡੀ ਮਾਰਕੀਟ 'ਚ ਲਾਇਆ ਗਿਆ, ਬਹੁਤ ਵੱਡਾ ਲੈਂਡਮਾਰਕ ਸਾਨੂੰ ਮਿਲਿਆ ਔਰ ਸਾਡੀ ਮਾਰਕੀਟ ਦੀ ਇੱਕ ਤਰ੍ਹਾਂ ਕਹਿ ਲਓ ਵੀ ਇੱਕ ਪ੍ਰਮੋਸ਼ਨ ਹੋ ਗਈ ਹੈ, ਐਡ ਪ੍ਰਮੋਸ਼ਨ ਹੋ ਗਈ ਆ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਇਹ ਲੁਧਿਆਣੇ ਦੇ ਵਿੱਚ ਮੈਨੂੰ ਲੱਗਦਾ ਦੂਜਾ ਹੀ ਆ, ਹੋਰ ਹਲੇ ਕਿਤੇ ਵੀ ਨਹੀਂ ਲੱਗਿਆ ਹੋਇਆ। ਸੋ ਅਸੀਂ ਤਾਂ ਦਿਲੋਂ ਇਹਨਾਂ ਦਾ thanks ਕਰਦੇ ਹਾਂ ਜੀ, ਧੰਨਵਾਦ ਕਰਦੇ ਹਾਂ।
ਸਾਂਭ ਸੰਭਾਲ ਲਈ ਸਰ ਕਿੱਦਾਂ ਡਿਊਟੀ?
ਸਾਂਭ ਸੰਭਾਲ ਲਈ ਜੀ ਅਸੀਂ ਵੀ ਹੈਗੇ ਆ ਇੱਥੇ, ਅਸੀਂ ਵੀ ਖੁਦ ਕਰਾਂਗੇ, ਕਿਉਂਕਿ ਜਿਹੜਾ ਤਿਰੰਗਾ ਵਾ ਇਹ ਸਾਰਿਆਂ ਦਾ ਸਾਂਝਾ ਵਾ, ਤਾਂ ਅਸੀਂ ਸਾਰੇ ਇਹਨੂੰ ਸਲੂਟ ਕਰਦੇ ਹਾਂ, ਅਸੀਂ ਵੀ ਕਰਾਂਗੇ। ਬਾਕੀ ਸਿੱਧੂ ਸਾਹਿਬ ਨੇ ਗਵਰਨਮੈਂਟ ਵੱਲੋਂ, ਕਾਰਪੋਰੇਸ਼ਨ ਵੱਲੋਂ ਬੰਦੇ ਵੀ ਲਾਏ ਆ ਇੱਥੇ, ਸੋ ਸਾਰੇ ਰਲ ਕੇ ਕਰਾਂਗੇ ਜੀ ਜ਼ਰੂਰ।
ਠੀਕ ਹੈ ਜੀ।